ਬਾਤੋ ਜੀ ਚਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਰਤੀ ਕਿਸਾਨ ਯੂਨੀਅਨ ਅਲ ਇਕਤਾ ਆਜ਼ਾਦੀ ਜ਼ਿਲ੍ਹਾ ਸੰਗਰੂਰ ਦੀ ਮੀਟਿੰਗ ਅੱਜ ਪਿੰਡ ਅ ਗੁਰਦੁਆਰਾ ਮਸਤਵਾਨਾ ਸਾਹਿਬ ਵਿਖੇ ਕੀਤੀ ਗਈ ਹੈਗੀਏ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਨੇ ਵੀ ਪ੍ਰੋਗਰਾਮ ਦਿੱਤੇ ਗਏ ਆ ਆਉਂਦੇ ਪ੍ਰੋਗਰਾਮਾਂ ਦੀ ਤਿਆਰੀ ਲਈ ਸਭ ਸੰਪਤੀ ਦੇ ਨਾਲ ਸੰਘਰਸ਼ ਨੂੰ ਤੇਜ਼ ਕਰਨ ਲਈ ਪਿੰਡ ਪਿੰਡ ਲਾਮਬੰਦੀ ਕਰਨ ਲਈ ਤਿਆਰੀਆਂ ਕੀਤੀਆਂ ਗਈਆਂ ਨੇ ਜਿਵੇਂ ਸਭ ਤੋਂ ਪਹਿਲਾ ਪ੍ਰੋਗਰਾਮ ਆ ਰਿਹਾ ਹੈ 13 ਜਨਵਰੀ ਨੂੰ ਲੋਹੜੀ ਵਾਲੇ ਦਿਨ ਯਾਨੀ ਉਸ ਲੋਹੜੀ ਵਾਲੇ ਦਿਨ ਰੋਸ ਵਜੋਂ ਜਿਹੜੀਆਂ ਧੂਣੀਆਂ ਵਾਲਣੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਜਿਹੜੀਆਂ ਕਾਪੀਆਂ ਰੋਸ ਵਜੋਂ ਸਾੜੀਆਂ ਜਾਣਗੀਆਂ ਸਭ ਤੋਂ ਪਹਿਲਾਂ ਬਿਜਲੀ ਬਿੱਲ 2025 ਨਾਲ ਮਨਰੇਗਾ ਕਾਨੂੰਨ ਦੇ ਵਿੱਚ ਸੋਧਾਂ ਦੀਆਂ ਕਾਪੀਆਂ ਫੀਡ ਬਿੱਲ ਦੀਆਂ ਕਾਪੀਆਂ ਇਹ ਸਾੜੀਆਂ ਜਾਣਗੀਆਂ ਅਸੀਂ ਅਪੀਲ ਕਰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਹਰ ਪਿੰਡ ਤੇ ਸ਼ਹਿਰ ਦੇ ਵਿੱਚ ਇਹ ਪ੍ਰੋਗਰਾਮ ਲਾਗੂ ਕੀਤਾ ਜਾਵੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਭਰਾਵਾਂ ਦੇ ਫੋਨ ਆ ਰਹੇ ਸੀ ਸ਼ਹਿਰ ਵਾਸੀਆਂ ਦੇ ਪਿੰਡ ਵਾਸੀਆਂ ਦੇ ਜਿਹੜੇ ਇਹ ਚਿਪ ਵਾਲੇ ਮੀਟਰ ਲਾਏ ਜਾ ਰਹੇ ਐ 스마트 ਮੀਟਰ ਇਹਨਾਂ ਨੂੰ ਲਾ ਕੇ ਜਮਾ ਕਰਾਉਣ ਦੀ ਜਿਹੜੀ ਮਿਤੀ ਦੁਆਰਾ 21 ਤੇ 22 ਜਨਵਰੀ ਜਿੱਤੀ ਗਈ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਉਹਨਾਂ ਦੇ ਫੋਨ ਆ ਰਹੇ ਸੀ ਕਿ ਮੀਟਰ ਲਾ ਲੈ ਦੀ ਕਦੋਂ ਜਮਾ ਕਰਾਉਣੇ ਆ ਜੀ ਕਿਵੇਂ ਲਾਉਣੇ ਆ ਉਹਨਾਂ ਨੂੰ ਬੇਨਤੀ ਆ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਲਾਹੋ ਆਪੋ ਆਪਣੇ ਘਰਾਂ ਦੇ ਅੰਦਰ ਲੱਗੇ ਹੋਏ ਜਿਹੜੇ ਮੀਟਰ ਨੇ ਇਹਨਾਂ ਨੂੰ ਆਪਾਂ ਨੇ ਜਮਾ ਕਰਾਉਣਾ ਤੇ ਨਾਲ ਦੀ ਨਾਲ ਇਹ ਜਿਹੜੇ ਜਨਵਰੀ ਦੇ ਪ੍ਰੋਗਰਾਮ ਨੇ ਏਦੋਂ ਬਾਅਦ 5 ਜਿਹੜੀ ਫਰਵਰੀ ਹੈ ਤਾਂ 5 ਫਰਵਰੀ ਨੂੰ ਪੰਜਾਬ ਦੇ ਅੰਦਰ ਜਿਹੜੀ ਭਗਮੰਤਮਾਨ ਦੀ ਰਵਾਈ ਵਾਲੀ ਸਰਕਾਰ ਹੈ ਜਿਹੜੀ ਲਗਾਤਾਰ ਸ਼ੰਭੂ ਘਨੌਰੀ ਦਾ ਮਾਮਲਾ ਮਾਮਜਾ ਦੇਵ ਕੋ ਪਾਸਾ ਵੱਟੀ ਮਿੱਠੀ ਹੈ ਜਿਹੜੇ ਬੀੜੀ ਤੇ ਸ਼ੰਭੂ ਮੋਰਚੇ ਦੇ ਵਿੱਚ ਸ਼ਹੀਦ ਹੋਏ ਇੱਕ ਸਾਹ ਉਹਨਾਂ ਦੇ ਪਰਿਵਾਰਾਂ ਨੂੰ ਕਾਪੋਸ਼ੇਚਨ ਦੇਣ ਤੋਂ ਬਿਲਕੁਲ ਭੱਜੀ ਹੋਈ ਹੈ ਤੇ ਨੌਕਰੀਆਂ ਦੇਣ ਤੋਂ ਭੱਜੀ ਹੋਈ ਹੈ ਇਸੇ ਤਰ੍ਹਾਂ ਹੀ ਜਿਹੜੇ ਕਿਸਾਨਾਂ ਤੇ ਪ੍ਰਾਲੀ ਦੇ ਕੇਸ ਪਾਏ ਹੈਗੇ ਆ ਜੁਰਮਾਨੇ ਵਸੂਲੇ ਆ ਹੋਰ ਕੇਸ ਦਰਜ ਕੀਤੇ ਆ ਰੇਲਵੇ ਨੇ ਬਹੁਤ ਸਾਰੀਆਂ ਤਮਾਮ ਮੰਗਾਂ ਨੇ ਉਹਨਾਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਜਿਹੜੇ ਕੋ ਮਾਤਮਾਨ ਦੀ ਸਰਕਾਰ ਦੇ ਵਿੱਚ ਮੰਤਰੀ ਐਮਐਲਏ ਮੁੱਖ ਮੰਤਰੀ ਇਹਨਾਂ ਦੇ ਘਰਾਂ ਦਾ ਘਰਾਓ ਕੀਤਾ ਜਾਣਾ ਹੈਗਾ 5 ਫਰਵਰੀ ਨੂੰ ਸੋ ਇਹਦੇ ਨਾਲ ਹੀ ਅਗਲੇ ਪ੍ਰੋਗਰਾਮ ਨੇ ਜਿਹੜੇ ਮੀਟਿੰਗ ਕਰਕੇ ਕਿਸਾਨ ਮਜ਼ਦੂਰ ਮੋਰਚੇ ਦੀ ਫੇਰ ਹਲਾਨੇ ਜਾਣਗੇ ਤੇ ਸਰਕਾਰ ਨੂੰ ਕੱਲੀ ਕੱਲੀ ਮੱਗ ਮੰਨਣ ਲਈ ਲੋਕਾਂ ਦੀ ਤਾਕਤ ਨਾਲ ਮਜ਼ਬੂਤ ਕਰਾਂਗੇ ਸੰਘਰਸ਼ ਤਿੱਖੇ ਕਰਾਂਗੇ ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਹਰ ਪਿੰਡ ਦੇ ਅੰਦਰ ਹਰ ਸ਼ਹਿਰ ਦੇ ਅੰਦਰ ਲਾਮਬੰਦ ਹੋਵੋ ਕਿਸਾਨ ਮਕਦੂਰ ਲਹਿਰ ਨੂੰ ਮਜ਼ਬੂਤ ਕਰੋ ਵਹਿਗੁਰੂ ਦੀ ਖਾਲਸਾ ਵਹਿਗੁਰੂ ਦੀ ਜਿੱਤ ਦੀ